STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਮੁਤਾਬਕ ਐਂਟੀ ਸੋਸ਼ਲ ਐਲੀਮੈਂਟਸ ਦੇ ਖਿਲਾਫ ਬੜੀ ਤੇਜ਼ੀ ਵਾਲੀ ਮੁਹਿੰਮ ਜਿਹੜੀ ਹੈ ਚਲਾਈ ਗਈ ਹੈ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ। ਉਹਦੇ ਤਹਿਤ ਆਰਮਜ਼ ਐਕਟ ਦੇ ਵਿੱਚ ਔਰ ਲੁੱਟਾਂ ਖੋਹਾਂ ਕਰਨ ਵਾਲਾ ਇੱਕ ਗੈਂਗ ਕਾਬੂ ਕੀਤਾ ਗਿਆ ਹੈ, ਜਿਹੜੇ ਕਿ ਜਾਅਲੀ ਨੰਬਰ ਲਾ ਕੇ ਤੇ ਜਾਅਲੀ ਆਰਸੀਆਂ ਤਿਆਰ ਕਰਕੇ ਵੀ ਆਪਣੇ ਕ੍ਰਾਈਮ ਨੂੰ ਅੰਜਾਮ ਦਿੰਦੇ ਸੀ। ਇਹਦੇ ਦੋ ਮੁੱਖ ਮੈਂਬਰ ਕਨਿਸ਼ ਕੁੰਦਰਾ, ਜੋ ਕਿ ਐਨਮ ਸਿਨੇਮੇ ਦੇ ਬੈਕ ਸਾਈਡ ਦਾ ਰਹਿਣ ਵਾਲਾ ਹੈ ਤੇ ਤਕਰੀਬਨ ਉਮਰ ਇਹਦੀ ਅਠਾਰਾਂ ਸਾਲ ਹੈ, ਔਰ ਗੁਰਪ੍ਰੀਤ ਸਿੰਘ ਏਲੀਅਸ ਨਿਹਾਲਾ, ਇਹ ਕੋਟ ਖਾਲਸਾ ਕਿਸ਼ਨਕੋਟ ਇਸਲਾਮਾਬਾਦ ਦਾ ਹੈਗਾ, ਇਹਦੀ ਉਮਰ ਤਕਰੀਬਨ ਅਠਾਈ ਸਾਲ ਹੈ। ਇਹ ਦੋਨੇ ਮੁਲਜ਼ਮ ਜਿਹੜੇ ਇਹਨਾਂ ਦੇ ਪਹਿਲਾਂ ਵੀ, ਜਿਹੜਾ ਕਨਿਸ਼ ਕੁੰਦਰਾ ਹੈਗਾ, ਇਹਦੇ ਤੇ ਮਕਬੂਲਪੁਰੇ ਦੇ ਵਿੱਚ ਇਹਨਾਂ ਨੇ ਕਾਫੀ ਵੱਡੀ ਵਾਰਦਾਤ ਕੀਤੀ ਸੀ ਨੌਵੇਂ ਮਹੀਨੇ ਚ ਦੋ ਹਜ਼ਾਰ ਤੇਈ ਚ ਵੀਹ ਤਰੀਕ ਨੂੰ, ਜਿਸ 'ਚ ਇਹਨਾਂ ਨੇ ਅਸਲਾ ਐਕਟ ਆਪਣੇ ਅਹ, ਗੋਲੀ ਵੀ ਚਲਾਈ ਸੀ, ਗੋ- ਦਿਖਾਇਆ ਵੀ ਸੀ ਪਿਸਤੌਲ। ਔਰ ਉਸ ਤੋਂ ਇਲਾਵਾ ਜਿਹੜਾ ਲੇਟੈਸਟ ਸਿਵਲ ਲਾਈਨ ਦੇ ਵਿੱਚ ਫੋਰ ਐਸ ਚੌਂਕ ਦੇ ਕੋਲ ਬੰਦਾ ਜਿਹੜਾ ਬਟਾਲੇ ਤੋਂ ਆ ਰਿਹਾ ਸੀ, ਉਹਨੂੰ ਇਹਨਾਂ ਨੇ ਲੁੱਟਿਆ ਸੀਗਾ। ਉਸ ਦਿਨ ਤੋਂ ਕਨਿਸ਼ ਕੁੰਦਰਾ ਫਰਾਰ ਸੀਗਾ, ਪਰ ਇਹਨਾਂ ਦੀ ਅਹ, ਜਿਹੜਾ ਇਹ ਨਵਾਂ ਗੈਂਗ ਆਪਣਾ ਬਣਾ ਰਿਹਾ ਸੀਗਾ ਹੁਣ, ਇਹਦੇ ਚੋਂ ਚਾਰ ਪਿਸਟਲ ਤੇ ਰਾਉਂਡਸ ਤੇ ਇੱਕ ਟੋਏ ਪਿਸਟਲ ਤੇ ਇੱਕ ਜਾਅਲੀ ਕਾਗਜ਼ ਤੇ ਇੱਕ ਅਹ, ਜਿਹੜਾ ਮੋਟਰਸਾਈਕਲ ਹੈ ਉਹ ਮਿਲਿਆ ਇਹਨਾਂ ਤੋਂ। ਇਸ ਕੇਸ ਦੇ ਵਿੱਚ ਟੋਟਲ ਹੁਣ ਬਰਾਮਦਗੀ ਜਿਹੜੀ ਹੈ, ਪੰਜ ਜਿਹੜੇ ਵੈਪਨ ਆਪਾਂ ਕਹਿ ਸਕਦੇ ਹਾਂ, ਜਿਸ 'ਚ ਚਾਰ ਪਿਸਟਲ ਤੇ ਇੱਕ ਟੋਏ ਪਿਸਟਲ ਹੈ। ਇਹ ਲੋਕਾਂ ਦੇ ਅਹ, ਵਿੱਚ ਦਹਿਸ਼ਤ ਪਾਉਣ ਨੂੰ ਤੇ ਇਹ ਸਾਰਾ ਕੰਮ ਕਰਦੇ ਸੀ। ਇਸ ਤੋਂ ਇਲਾਵਾ ਜਿਹੜਾ ਜ਼ੀਰੋ ਟੋਲਰੈਂਸ ਸਾਡੀ ਪਾਲਿਸੀ ਹੈਗੀ ਹੈ ਕ੍ਰਾਈਮ ਦੇ ਅਗੇਂਸਟ, ਉਹਦੇ 'ਚ ਸਪੈਸ਼ਲ ਜੇ ਆਪਾਂ ਇਕੱਲੇ ਆਰਮਜ਼ ਐਕਟ ਦੀ ਗੱਲ ਕਰੂੰਗਾ ਮੈਂ ਅੱਜ, ਉਹਦੇ 'ਚ ਅਠਾਨਵੇਂ ਅਠਾਨਵੇਂ ਵੈਪਨਸ ਜਿਹੜੇ ਆ, ਬਾਈ ਗਿਆਰਾਂ ਦੋ ਹਜ਼ਾਰ ਤੇਈ ਜਦੋਂ ਮੈਂ ਇੱਥੇ ਜੁਆਇਨ ਕੀਤਾ ਸੀ, ਉੱਥੋਂ ਲੈ ਕੇ ਸਤਾਰਾਂ ਚਾਰ ਚੌਵੀ ਤੱਕ ਅਠਾਨਵੇਂ ਵੈਪਨਸ ਅਸੀਂ ਰਿਕਵਰ ਕਰ ਚੁੱਕੇ ਹਾਂ, ਜਿਹੜੇ ਕਿ ਨਜਾਇਜ਼ ਅਸਲਾ ਹੈ। ਔਰ ਇਹਦੇ ਚ ਅਠਵੰਜਾ ਬੰਦੇ ਅਸੀਂ ਫੜੇ ਆ, ਅਰੈਸਟ ਹੋਏ ਆ, ਜਿਹੜੇ ਕਿ ਆਰਮਸ ਇਲੀਗਲ ਦੇ ਵਿੱਚ ਡੀਲ ਕਰਦੇ ਸੀ। ਔਰ ਤੁਹਾਨੂੰ ਪਤਾ ਪਹਿਲਾਂ ਮੱਧ ਪ੍ਰਦੇਸ਼ ਤੇ ਹੋਰ ਸਾਰੀਆਂ ਨੈਟਵਰਕਸ ਜਿਹੜੇ ਉਹ ਬ੍ਰੇਕ ਕੀਤੇ।